ਚੱਲ ਸਬਜ਼ੀ ਤੇ ਹੈਗੀ ਆ, ਇਹਦੇ ਨਾਲ ਹੀ ਸਾਰ ਲੈਣੀ ਆ ਹੁਣ। ਇੱਕ ਰੋਜ਼ ਦਿਹਾੜੀ ਬੰਦਾ ਕੀ ਬਣਾਵੇ, ਸਮਝ ਨਹੀਂ ਆਉਂਦੀ ਹੈਗੀ। ਘਰ ਦੀ ਸਬਜ਼ੀ ਹੋਵੇ ਨਾ, ਭਾਵੇਂ ਥੋੜੀ ਹੋਵੇ, ਉਹਦੇ ਨਾਲ ਹੀ ਗੁਜ਼ਾਰਾ ਹੋ ਜਾਂਦਾ ਵਾ। ਪਰ ਮੈਨੂੰ ਖਲੋਤੀ ਖਲੋਤੀ ਨੂੰ ਇੱਕ ਗੱਲ ਹੋਰ ਚੇਤੇ ਆਉਂਦੀ ਆ ਵੀ ਇਹਨਾਂ ਨੇ ਕੀ ਕੀਤਾ ਵਾ, ਇਹਨਾਂ ਕਿਉਂ ਫੋਨ ਲਾਇਆ ਜੋਬਨਵੀਰ ਨੂੰ? ਉਹ ਹੁਣ ਜਾ ਕੇ ਪਿੰਡ ਦੱਸਣਗੇ, ਭਾਬੀ ਕੀ ਗੱਲਾਂ ਕਰੂਗੀ ਵੀ ਇਹਨਾਂ ਦੇ ਘਰ ਆਹ ਕੁਛ ਹੁੰਦਾ ਆ, ਇਦਾਂ ਦੀਆਂ ਗੱਲਾਂ ਹੁੰਦੀਆਂ ਆ। ਮੈਂ ਤਾਂ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਆਪਣੀ ਸਿਫਤ ਬਣਾਉਣੀ ਸੀ ਵੀ ਨਹੀਂ, ਬੜੇ ਵਧੀਆ ਵਾ, ਸਾਰਾ ਹੀ ਕੁਛ ਬੜਾ ਚੰਗਾ ਆ। ਉਹਨਾਂ ਨੇ ਨਾਲ ਇਹੋ ਗੱਲ ਕਹਿਣੀ ਆ, ਲੈ ਵੀ ਹੈ ਵੀ ਇਹਨਾਂ ਦੀ ਮਰਜ਼ੀ ਦਾ ਹੀ, ਤਾਂ ਹੀ ਇਹ ਕੁਛ ਹੋਣ ਦਿਆ ਵਾ। ਕਿੱਦਾਂ ਦੀਆਂ ਗੱਲਾਂ ਕਰਦੇ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਮੈਂ ਉਹਨਾਂ ਨੂੰ ਫੋਨ ਲਾਇਆ ਵਾ ਤੇ ਮੈਂ ਉਦੋਂ ਹੀ ਮਨਾ ਕਰ ਦੇਣਾ ਸੀ ਉਹਨਾਂ ਨੂੰ। ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਵੀਰ ਜੀ ਅੰਦਰ ਆ ਗਏ ਆ। ਹੈਰਾਨ ਹੀ ਕਰ ਦਿੱਤਾ, ਮੈਂ ਕਿਹਾ ਵੀਰ ਜੀ ਕਿੱਧਰ ਆ ਗਏ ਆ? ਪਰ ਮੈਨੂੰ ਡਰ ਜਿਹਾ ਲੱਗੀ ਜਾਣ ਡਿਆ ਵਾ, ਜੇ ਹੁਣ ਉਹਨਾਂ ਨੇ ਘਰ ਜਾ ਕੇ ਗੱਲ ਕੀਤੀ ਨਾ, ਉਹਨਾਂ ਫੇਰ ਮੈਨੂੰ ਫੋਨ ਲਾ ਕੇ ਮੰਮੀ ਹੁਣਾਂ ਪੁੱਛਣਾ ਵਾ ਵੀ ਤੂੰ ਏਦਾਂ ਕਿਉਂ ਕੀਤਾ ਵਾ। ਨਾਲੇ ਮੈਂ ਕੀਤਾ ਵੀ ਕੀ, ਕੀ ਮੈਂ ਕਹਿ ਤਾ ਅਕਸਰ ਮੁੰਡੇ ਨੂੰ, ਇੰਨੀ ਗੱਲ ਹੀ ਕਹਿ ਤੀ ਸੀ। ਹੱਦ ਹੀ ਕਰਦੇ ਆ, ਮੈਂ ਨਹੀਂ ਨਿਆਣੇ ਵੀ ਕਿਤੇ। ਕੀ ਗੱਲ ਮਾਂ ਪਿਓ ਨਹੀਂ ਘਰ ਕਹਿੰਦੇ? ਉਹ ਵੀ ਤਾਂ ਕਹਿੰਦੇ ਹੀ ਆ। ਜੇ ਮੈਂ ਕਹਿ ਦਿੱਤਾ ਤਾਂ ਕੀ ਹੈ, ਇੱਧਰ ਦੀ ਆਖਰ ਆ ਗਈ ਸੀ। ਪਰ ਨਿਆਣੇ ਵੀ ਅੱਜ ਕੱਲ੍ਹ ਜਰਦੇ ਨਹੀਂ ਹੈਗੇ। ਇਸੇ ਗੱਲੋਂ ਤਾਂ ਕਹਿੰਦੇ ਆ ਵੀ ਨਿਆਣੇ ਨੂੰ ਬੰਦਾ ਆਪੋ ਆਪਣੇ ਘਰ ਰੱਖੇ, ਭਾਵੇਂ ਜਿੱਦਾਂ ਮਰਜ਼ੀ ਵੀ ਆ। ਅੱਤੀ ਕਰੀ ਜਾਂਦੇ ਆ ਕਿਤੇ। ਚੱਲ ਕੋਈ ਨਹੀਂ, ਵੇਖੀ ਜਾਊ ਜੋ ਵੀ ਹੋਊਗਾ।
ਲੈ ਧੁੱਪੇ ਡਈ ਆ। ਰੁਪਿੰਦਰ, ਉਹ ਆਈ ਇੱਕ ਮਿੰਟ।
ਆ ਗਈ ਜੇ।
ਉਹ ਕੀ ਡਈ ਸੀ ਕਰਨ ਧੁੱਪੇ?
ਕਰਨਾ ਕੁਰਨਾ ਕੀ ਆ, ਕੱਪੜੇ ਦੇਈ ਸੀ ਧੋਣ।
ਹੂੰ। ਅੱਛਾ ਅੱਛਾ, ਤੇ ਚੱਲ ਛਾਂ ਆਉਂਦੀ ਤੇ ਫੇਰ ਧੋ ਲੈਂਦੀ।
ਹਾਂ, ਚੱਲ ਧੋਣੇ ਤੇ ਆਪ ਹੀ ਆ, ਭਾਵੇਂ ਹੁਣ ਧੋ ਲਈ ਭਾਵੇਂ ਸ਼ਾਮਾਂ ਨੂੰ ਧੋ ਲੈਂਦੀ, ਤੇ ਮੈਂ ਧੋ ਕੇ ਕੰਮ ਨਿਬੇੜਦੀ ਆ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ, ਤੇ ਮੈਂ ਵੀ ਪਾਣੀ ਛੱਡ ਕੇ ਆਇਆ ਵਾਂ।
ਅੱਛਾ।
ਉਹ ਲਾਗੇ ਤੇ ਸਾਰਿਆਂ ਨੇ ਕੱਦੂ ਕਰਤੇ ਆ।
ਠੀਕ ਆ।
ਦਿੱਤੀ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਵੀਹ ਤਰੀਕ ਵਾ, ਤੇ ਲੋਕੀ ਹਟਣ ਨਹੀਂ ਡਏ ਲਾਉਣੋਂ।
ਚੱਲ ਕੋਈ ਗੱਲ ਨਹੀਂ, ਜਿਹੜਾ ਕੰਮ ਹੋ ਜੇ ਟਾਈਮ ਨਾਲ ਉਹ ਸੋ ਚੰਗਾ ਆ।
ਉਹ ਚੱਲ ਮੈਂ ਕਿਹਾ ਕਿੱਲਾ ਕੁ ਕਰ ਦਿੰਦੇ ਆ, ਉਹ ਪੈਲੀਆਂ ਦੇ ਵਿੱਚ ਵਾ ਕਿੱਲਾ ਸਾਡਾ, ਤੇ ਮੁੜ ਕੇ ਉਹਨੂੰ ਰਾਹ ਬੰਦ ਹੋ ਜਾਣਾ ਵਾ।
ਅੱਛਾ। ਚਲੋ ਕਰੀ ਜਾਓਗਾ, ਹੁਣ ਜਿਹੜਾ ਕੰਮ ਹੋ ਜੂ ਉਹ ਵਧੀਆ ਵਾ।
ਉਹ ਆਹੋ, ਉਹ ਤੇ ਠੀਕ ਵਾ, ਤੇ ਜਾਂ ਫਿਰ ਰੋਟੀ ਲਿਆ ਦੇ ਮੈਨੂੰ, ਮੈਂ ਰੋਟੀ ਖਾ ਕੇ ਤੇ ਫੇਰ ਜਾਣਾ ਵਾ।
ਆ ਰੋਟੀ ਹੁਣ ਦੱਸੋ, ਹੁਣ ਮੈਂ ਇੱਥੇ ਪਾ ਕੇ ਲਿਆਉਂਗੀ? ਉੱਥੇ ਅੰਦਰੇ ਬਹਿੰਦੇ ਤੇ ਉੱਥੇ ਹੀ ਖਾ ਲੈਂਦੇ।
ਉਹ ਚੱਲ ਅੰਦਰ ਚ ਤੇ ਇਹ ਚ ਕੀ ਫਰਕ ਵਾ, ਇੱਥੇ ਹਵਾ ਵਗਣ ਡਈ ਆ, ਬੱਤੀ ਵੀ ਬੰਦ ਵਾ, ਅੰਦਰ ਨਿਰਾ ਸੇਕ ਵਾ।
ਸੇਕ ਕਿੱਥੋਂ ਆ, ਬੰਦਾ ਉੱਥੇ ਅੰਦਰ ਬਹਿ ਕੇ ਖਾ ਲੈਂਦਾ ਵਾ, ਬਾਹਰ ਸੌ ਗੋਡੇ ਗੋਡੇ ਸੇਕ ਆ। ਮੇਰੇ ਕੱਪੜੇ ਥੋੜੇ ਜਿਹੇ ਧੋਣ ਵਾਲੇ ਪਏ ਆ, ਤੇ ਏਦਾਂ ਕਰੋ ਵੀ ਉੱਥੋਂ ਅੰਦਰੋਂ ਪਾ ਕੇ ਤੇ ਸਭ ਖਾ ਲਓ। ਪੱਕੀ ਪਈ ਆ ਰੋਟੀ, ਹੁਣੇ ਪਕਾ ਕੇ ਆਈ ਆ ਲੈ।
ਤੇ ਜੇ ਮੈਂ ਪਾ ਕੇ ਖਾਣੀ ਸੀ ਤੇ ਫਿਰ ਪਕਾਉਂਦੀ ਵੀ ਨਾ, ਫਿਰ ਮੈਂ ਆਪੇ ਲਾਹ ਲੈਂਦਾ ਆਣ ਕੇ।
ਦੱਸ ਇੰਨਾ ਕੁ ਤੇ ਬੰਦਾ ਲਾਗੋਂ ਕਰ ਹੀ ਦਿੰਦਾ ਵਾ ਨਾ, ਤੁਸੀਂ ਤਾਂ ਹੱਦ ਹੀ ਕਰਦੇ ਆ।
ਤੇਰਾ ਲਿਆਂਦੇ ਦਾ ਕੀ ਸੁੱਖ ਵਾ ਜੇ ਰੋਟੀ ਆਪ ਹੀ ਪਾ ਕੇ ਖਾਣੀ ਆ ਮੈਂ ਤੇ। ਕਿੰਨਾ ਕੁ ਟਾਈਮ ਉੱਥੇ ਲੱਗਣਾ, ਸਾਰੀ ਦਿਹਾੜੀ ਪਈ ਆ ਕੱਪੜੇ ਧੋਣ 'ਚ।
ਸਾਰੀ ਦਿਹਾੜੀ ਨਹੀਂ ਨਾ ਪਈ, ਘੜੀ ਮੈਂ ਵੀ ਰੈਸਟ ਕਰਨੀ ਹੁੰਦੀ ਆ। ਹੁਣ ਸਾਰਾ ਦਿਨ ਤੇ ਲੱਗੇ ਨਹੀਂ ਰਹਿਣਾ ਹੁੰਦਾ।
ਯਾਰ ਕਿੰਨਾ ਕੁ ਸੌਣਾ ਹੁੰਦਾ ਵਾ ਤੂੰ? ਐਵੇਂ ਉਹ ਗੱਲ, ਅਸੀਂ ਵੀ ਤੇ ਮੁੜ ਕੇ ਬੰਬੀ ਤੇ ਕਰਨਾ ਹੀ ਆ ਕੰਮ ਜਾ ਕੇ, ਅਸੀਂ ਕਿੰਨਾ ਕੁ ਸੌਣਾ ਉੱਥੇ।
ਆਪਣੀਆਂ ਗੱਲਾਂ ਮਾਰਦੇ ਆ।
ਤੁਹਾਡੀਆਂ ਗੱਲਾਂ ਹੋਰ ਵਾ, ਹੁਣ ਬੰਦੇ ਨੇ ਤਾਂ ਬਾਹਰ ਅੰਦਰ ਦਾ ਕੰਮ ਕਰਨਾ, ਹੁਣ ਮੈਂ ਵੀ ਜਾ ਕਰਾਇਆ ਕਰਾਂ ਬਾਹਰ।
ਅਜੇ ਕੱਲ ਤੈਨੂੰ ਉਹ ਸਮਝਾ ਕੇ ਗਿਆ ਵਾ, ਹੈਂ? ਤੇਰੇ ਵੀ ਨਾ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਈ।
ਸਮਝਾ ਕੇ ਗਿਆ ਵਾਧੂ ਦੀ, ਤੁਸੀਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਦੀ, ਕੀ ਸਮਝਾ ਕੇ ਗਿਆ ਆ?
ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ ਇਹ 'ਚ?
ਨਾ ਆਪਣੀਆਂ ਨਹੀਂ ਗਲਤੀਆਂ ਤੁਸੀਂ ਮੰਨਦੇ ਤੇ ਮੇਰੀਆਂ ਬੜੀਆਂ ਦੱਸਦੇ ਆ।
ਤੂੰ ਸਾਡੀ ਗਲਤੀਆਂ ਦੱਸ ਦਿੰਦੀ ਉਹਨੂੰ।
ਸਾਰੇ ਰਿਸ਼ਤੇਦਾਰਾਂ ਤੇ ਮੇਰੀ ਬੇਇੱਜ਼ਤੀ ਕਰਾਉਂਦੇ ਤੁਸੀਂ, ਤੁਹਾਡਾ ਕੀ ਜਾਣਦੇ ਆ?
ਨਹੀਂ, ਉਹ ਆਇਆ ਤਾਂ ਹੈਗਾ ਸੀ, ਸਾਡੀਆਂ ਵੀ ਗਲਤੀਆਂ ਦੱਸ ਦਿੰਦੀ ਵੀ ਇਦਾਂ ਕਰਦੇ ਆ, ਨਾਲੇ ਉਹਨੂੰ ਪਤਾ ਲੱਗ ਜਾਂਦਾ ਕਿਹ 'ਚ ਵਾ।
ਤੇ ਕੋਈ ਨਹੀਂ, ਜਦੋਂ ਫਿਰ ਅਸੀਂ ਬਾਰ-ਬਾਰ ਕਰੀ ਜਾਊਂਗੇ ਤੇ ਫਿਰ ਮੈਂ ਵੀ ਦੱਸਣੀਆਂ ਹੀ ਆ। ਮੈਂ ਤੇ ਚੱਲ ਚੁੱਪ ਕੀਤੀ ਰਹਿੰਦੀ ਵੀ ਚੱਲ ਕੋਈ ਗੱਲ ਨਹੀਂ, ਕੀ ਨਾਂ ਲੈਣਾ ਆ।
ਉਹ ਬੇਇੱਜ਼ਤੀ ਤੂੰ ਜਾਣ ਕੇ ਕਰਾਉਣੀ ਆ ਆਪਣੀ ਉੱਧਰ, ਠੀਕ ਆ ਨਾ? ਤੂੰ ਕੰਮ ਸਿੱਧੇ ਕਰਿਆ ਕਰ ਤੇ ਸਾਨੂੰ ਕੀ ਲੋੜ ਆ ਫੋਨ ਕਰਨ ਦੀ।
ਨਹੀਂ, ਕੀ ਪੁੱਠੇ ਕੰਮ ਕਰਨ ਦੀ ਆ ਮੈਂ? ਕੀ ਨਹੀਂ ਮਿਲਦੇ ਆ?
ਤੇ ਹੁਣ ਆ ਪੁੱਠੇ ਹੀ ਆ ਵੀ ਰੋਟੀ ਖਾ ਤੂੰ ਆਪੇ ਪਾ ਕੇ, ਇਹ ਪੁੱਠਾ ਹੀ ਕੰਮ ਹੁਣ ਸਿੱਧਾ ਵਾ।
ਮੈਨੂੰ ਫਿਰ ਕੱਲ ਦਾ ਹੀ ਗੁੱਸਾ ਹੈਗਾ ਵਾ, ਅੱਗੇ ਸਭ ਕੁਝ ਮਿਲਦਾ ਸੀ ਨਾ।
ਉਹ ਅੱਗੇ ਵੀ ਰੋਂਦਿਆਂ ਕੁਰਲਾਉਂਦਿਆਂ ਮਿਲਦਾ ਸੀ, ਅੱਗੇ ਕਿੰਨਾ ਕੁ ਮਿਲਦਾ ਸੀ, ਅੱਗੇ ਵੀ ਇਹੋ ਹਾਲ ਸੀ।
ਨਾ ਮਿਲਦਾ ਸੀ ਇੱਥੇ ਆਉਂਦਿਆਂ ਨੂੰ ਚਾਹ ਪਾਣੀ ਰੋਟੀ ਪਾਣੀ ਮਿਲਦਾ ਸੀ ਤੇ ਹੋਰ ਕੀ ਚਾਹੀਦਾ ਸੀ?
ਹੁਣ ਤੇ ਉਹਨੂੰ ਸੱਦ ਲਿਆ ਤੇ ਮੈਂ ਜ਼ਿਆਦਾ ਕੰਮ ਖਰਾਬ ਹੋ ਗਿਆ ਮੇਰੇ ਹਿਸਾਬ ਨਾਲ।
ਜਾਓ ਉੱਥੋਂ ਅੰਦਰੋਂ ਜਾ ਕੇ ਪਾ ਕੇ ਤੇ ਖਾ ਲਓ, ਜਾਓ।
ਮੈਂ ਤੇ ਪਾ ਕੇ ਫਿਰ ਖਾਣੀ ਆ, ਤੂੰ ਨਹੀਂ ਦੇਣੀ ਤੇ।
ਨਾ ਪਤਾ ਨੀ ਕਿੱਦਾਂ ਦੇ ਕੰਮ ਕਰਦੇ ਆ ਇਹ ਵੀ। ਦੱਸ ਹੁਣ ਮੈਂ ਕੱਪੜੇ ਧੋਂਦੀ ਆ, ਤੁਸੀਂ ਉੱਥੇ ਅੰਦਰ ਬਹਿ ਕੇ ਤੇ ਖਾ ਲਓ। ਚੰਗੀ ਭਲੀ ਲਾਈਟ ਆਉਂਦੀ ਆ ਇੱਥੇ ਅੰਦਰ ਦੇ ਲਾਈਟ ਹੈ ਨਹੀਂ, ਗੋਡੇ ਗੋਡੇ ਸੇਕ ਆ, ਸੇਕ ਤੇ ਸਗੋਂ ਬਾਹਰ ਆ। ਇਹ ਵੀ ਜਾਣ ਜਾਣ ਕੇ ਨਾ ਬਹਾਨੇ ਮਾਰਦੇ ਰਹਿੰਦੇ ਆ ਵੀ ਇਹਨੂੰ ਕਿਸੇ ਨਾ ਕਿਸੇ ਪਾਸੋਂ ਤੰਗੀ ਦੇਣੀ ਦੇਣੀ ਆ। ਜੇ ਹੁਣ ਮੈਂ ਕੱਪੜੇ ਧੋਂਦੀ, ਤੁਸੀਂ ਅੰਦਰ ਬਹਿ ਕੇ ਤੇ ਖਾ ਲਓ ਰੋਟੀ, ਦੱਸ। ਹੱਦ ਹੀ ਕਰੀ ਜਾਂਦੇ ਆ ਕਿਤੇ। ਨਾਲੇ ਮੈਨੂੰ ਕੱਲ ਦਾ ਹੀ ਬੜਾ ਗੁੱਸਾ ਵਾ। ਇਹਨਾਂ ਨੇ ਉੱਥੇ ਪਿੰਡ ਦੱਸਿਆ ਤੇ ਦੱਸਿਆ ਹੀ ਕਿਉਂ ਭਲਾ? ਜਿਹੜੀ ਗੱਲ ਹੈਗੀ ਸੀ ਮੇਰੇ ਨਾਲ ਇੱਥੇ ਬਹਿ ਕੇ ਕਰ ਲੈਂਦੇ ਵੀ ਆਹ ਵਾਲੀ ਗੱਲ ਵਾ, ਤੂੰ ਇਦਾਂ ਕਰਦੀ ਜਾਂ ਕਿੱਦਾਂ ਕਰਦੀ ਆ।
ਚੱਲ ਉੱਥੇ ਤੇ ਬੈਂਚ ਜੇ ਤੇ ਸਾਰਾ ਸਮਾਨ ਰੱਖਿਆ ਹੁੰਦਾ ਸੀਗਾ ਤੇ ਨਾ ਕਿਤੇ ਭਾਂਡੇ ਮਾਂਜਣ ਦਾ ਸਵਾਦ ਤੇ ਨਾ ਹੋਰ। ਹੁਣ ਇਹ ਆ ਟੂਟੀਆਂ ਟਾਟੀਆਂ ਲੱਗੀਆਂ ਵਾ, ਭਾਂਡੇ ਭੂੰਡੇ ਮਾਂਜਣ ਦਾ ਮੈਨੂੰ ਐ ਚੰਗੀ ਤਰ੍ਹਾਂ ਆਰਾਮ ਹੋ ਗਿਆ ਵਾ। ਚੱਲ ਕੰਮ ਕੀਤਾ, ਅੰਦਰੇ ਹੀ ਕੰਮ ਸਾਂਭਿਆ ਆ ਤੇ ਬੜਾ ਵਧੀਆ ਮਹਾਰਾਜ ਨੇ ਕੀਤਾ ਵਾ। ਕਿਤੇ ਸੋਚਿਆ ਵੀ ਨਹੀਂ ਵੀ ਇਦਾਂ ਦਾ ਘਰ ਅਸੀਂ ਲਵਾਂਗੇ, ਪਰ ਜੇ ਅਸੀਂ ਬਣਾਉਂਦੇ ਨਾ ਕਿੱਥੋਂ ਬਣਨਾ ਸੀਗਾ, ਇੰਨੇ ਪੈਸੇ ਇਕੱਠੇ ਹੀ ਨਹੀਂ ਹੋਣੇ। ਚੱਲ ਜਿਹੜੇ ਹੁਣ ਭੈਣ ਭਰਾਵਾਂ ਕੋ ਫੜੇ ਆ ਉਹ ਤੇ ਲੱਥ ਹੀ ਜਾਣੇ ਆ, ਘਰ ਤੇ ਬਣ ਗਿਆ ਵਾ ਨਾ। ਬਾਹਰ ਬੈਠੇ ਆ ਲੱਗਦਾ, ਇਹਨਾਂ ਨੂੰ ਮੈਂ ਪੁੱਛਦੀ ਆ ਕਿ ਸਬਜ਼ੀ ਨਾਲ ਰੋਟੀ ਖਾਣੀ ਆ ਕਿ ਜਾਂ ਪਰੌਂਠੀਆਂ ਹੀ ਲਾ ਦਾਂ। ਕਰਨ ਵੀ ਇੱਥੇ ਹੀ ਹੋਣਾ ਵਾ, ਪੁੱਛ ਹੀ ਲੈਣੀ ਫੇਰ ਹੀ ਲਾਉਂਦੀ ਆ, ਐਵੇਂ ਮੁੜ ਕੇ ਕਹਿਣਗੇ ਪਰੌਂਠੀਆਂ ਲਾ ਦੇਣੀਆਂ ਸੀ। ਬੈਠੇ ਜੀ?
ਹਾਂਜੀ।
ਚੱਲ ਇੱਥੇ ਆ ਵੀ ਹਵਾ ਹੁਵਾ ਬੜੀ ਸੋਹਣੀ ਆ ਜਾਂਦੀ ਹੈ ਹਨਾ।
ਮੈਂ ਕਹਿੰਦਾ ਇੱਥੇ ਤੇ ਰਮਨ ਨਜ਼ਾਰੇ ਆ ਤੇ ਸਾਡੀ ਤੇ ਸਾਰੀ ਉਮਰ ਟੀਨਾ ਥੱਲੇ ਲੰਘ ਗਈ।
ਸਹੀ ਗੱਲ ਵਾ, ਵੇਖ ਕਿੱਡਾ ਸੋਹਣਾ ਬਣਿਆ ਵਾ।
ਤੇ ਨਾਲੇ ਇਹ ਆ ਵੀ ਬਾਹਰ ਬਾਹਰ ਘਰ ਵਾ।
ਚੱਲ ਹਾਂ, ਸੜਕ ਦੇ ਉੱਤੇ ਹੀ ਘਰ ਵਾ, ਗਲੀਆਂ ਗੁਲੀਆਂ 'ਚ ਵੜਨ ਦੀ ਲੋੜ ਹੀ ਨਹੀਂਗੀ।
ਹਵਾ ਵਾ। ਹੋਰ
ਪਰ ਇੰਨਾ ਵਾ ਵੀ ਹਵੇਲੀ ਥੋੜੀ ਜਿਹੀ ਦੂਰ ਹੋ ਗਈ ਆ।
ਉਹ ਚੱਲ ਹਵੇਲੀ ਜਾ ਕੇ ਹੁਣ ਪੱਠੇ ਪੁੱਠੇ ਪਾਇਆ ਕਰਾਂਗੇ।
ਆਹੋ ਉਹ ਤੇ ਫੇਰ ਪਾਉਣੀ ਪਿਆ ਕਰਨੇ ਆ। ਤੇ ਉਹ ਕਰਨ ਕਿੱਥੇ ਗਿਆ ਵਾ?
ਕਰਨ ਵੀ ਇੱਥੇ ਹੋਣਾ ਕਿਤੇ।
ਮੈਂ ਕਿਹਾ ਉਹਨੂੰ ਪੁੱਛਦੀ ਆ ਵੀ ਪਰੌਂਠੀਆਂ ਲਾ ਦਾਂ ਕਿ ਸਬਜ਼ੀ ਨਾਲ ਰੋਟੀ ਖਾਣੀ ਆ, ਮੈਂ ਲੱਗੀ ਹਾਂ ਰੋਟੀ ਪਕਾਉਣ।
ਰਮਨ, ਮੈਂ ਤੇ ਜਿੱਦਾਂ ਦਾ ਨਵੇਂ ਘਰ ਚ ਆਏ ਆ ਨਾ, ਭੁੱਖ ਲੱਗਣੋਂ ਹੀ ਹਟ ਗਈ ਆ ਤੇ।
ਚਾਅ ਦੇ ਨਾਲ ਤੁਹਾਨੂੰ ਭੁੱਖ ਲੱਗਣੋਂ ਹਟ ਗਈ ਆ?
ਤੇ ਹੋਰ।
ਲੈ ਦੋ ਫੁਲਕੇ ਵੱਧ ਖਾਇਆ ਕਰੋ ਸਗੋਂ ਤੁਸੀਂ, ਤੁਸੀਂ ਕਹਿਣ ਦੇ ਭੁੱਖ ਹੀ ਨਹੀਂ ਲੱਗਦੀ ਹੁਣ।
ਉਹ ਨਹੀਂ ਤੇ ਵੇਖ ਲਾ, ਉੱਥੇ ਕੋਈ ਹਾਲ ਹੁੰਦਾ ਸੀ, ਸਾਰੀ ਉਮਰ ਬੈਂਚ ਤੇ ਕੱਟ ਛੱਡੀ ਅਸੀਂ।
ਸਹੀ ਗੱਲ ਆ ਤੁਹਾਡੀ, ਨਾ ਰਸੋਈ ਦਾ ਕੋਈ ਸਵਾਦ ਤੇ ਨਾ ਕਮਰੇ ਦਾ। ਕਰਨ ਪਤਾ ਨਹੀਂ ਕਿੱਥੇ ਆ, ਮੈਂ ਤਾਂ ਪੁੱਛਣ ਆਈ ਹਾਂ ਵੀ ਫੁਲਕੇ ਲਾ ਦਾਂ। ਕਰਨ ਅੰਦਰ ਲੰਮੇ ਪਿਆ ਵਾ ਘਰੇ।
ਮੈਂ ਆਹ ਪੱਕਾ ਭੁੱਖਾ ਲੱਗਾ ਇੱਥੇ ਹੁਣ ਸਫਾਈ
ਹਾਂਜੀ ਮੰਮੀ, ਆਵਾਜ਼ ਮਾਰਨ ਡਈ।
ਆਵਾਜ਼ ਪੁੱਤ ਤੈਨੂੰ ਮੈਂ ਤਾਂ ਮਾਰਨ ਡਈ ਸੀ, ਫੁਲਕੇ ਲੱਗੀ ਹਾਂ ਲਾਉਣ।
ਅੱਛਾ।
ਤੂੰ ਦੱਸ ਵੀ ਸਬਜ਼ੀ ਨਾਲ ਖਾਣੀ ਰੋਟੀ ਕਿ ਜਾਂ ਪਰੌਂਠੀਆਂ ਲਾ ਦਾਂ ਤੈਨੂੰ?
ਮੰਮੀ, ਰੋਟੀ ਤਾਂ ਇਹ ਸਵੇਰ ਬੜੀ ਆ ਤੇ ਹਜੇ ਕੀ ਖਾਣੀ ਆ, ਬਾਅਦ ਚ ਖਾਵਾਂਗੇ।
ਹਾਂ,
ਕਰਨ
ਜੇ ਮੈਂ ਲਾ ਕੇ ਰੱਖ ਲੈ ਠੰਡੇ ਹੋ ਜਾਣੇ ਆ ਫੁਲਕੇ, ਖਾ ਲਓਗਾ? ਮੈਂ ਲਾ ਦਿੰਨੀ ਆ।
ਮੈਨੂੰ ਇਹ ਸੀ ਵੀ ਪੱਠੇ ਦੱਥਿਆਂ ਦਾ ਕੰਮ ਕਰ ਆਉਂਦੇ।
ਮੈਂ ਉਹੀ ਕਹਿਣ ਲੱਗਾ ਸੀ ਤੁਹਾਨੂੰ ਕਿ ਉਧਰ ਦਾ ਕੰਮ ਮੁਕਾਵਾਂਗੇ ਬਾਅਦ ਚ ਨਾ, ਧੁੱਪ ਬੜੀ ਹੋ ਜਾਣੀ ਆ ਤੇ ਉਧਰ ਜਾਇਆ ਨਹੀਂ ਜਾਣਾ।
ਚੱਲ ਸ਼ੁਕਰ ਵਾ ਕਿਤੇ ਤੁਸੀਂ ਵੀ ਉਧਰ ਦਾ ਨਾਂ ਲਿਆ, ਜਿੱਦਾਂ ਦਾ ਇੱਧਰ ਆਏ ਆ ਨਾ ਤੁਹਾਨੂੰ ਤੇ ਹਵੇਲੀ ਦਾ ਚੇਤਾ ਹੀ ਭੁੱਲ ਗਿਆ ਵਾ।
ਓਏ ਉਹ ਤੇ ਮੰਮੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਵੀ ਡੰਗਰਾਂ ਦਾ ਫਿਰ ਪੱਠੇ ਪੁੱਠੇ ਵੱਢ ਕੇ ਤੇ ਉਹਨਾਂ ਨੂੰ ਪਾ ਆਉਂਦੇ ਆ।
ਫੇਰ ਖਾਣੀ ਤੁਸੀਂ ਰੋਟੀ?
ਆ ਫਿਰ ਆਣ ਕੇ ਖਾਵਾਂਗੇ।
ਚੱਲ ਫਿਰ ਮੈਂ ਵੀ ਸਫਾਈ ਕਰ ਲਾਂ ਪਹਿਲਾਂ।
ਚੱਲ ਕਰ ਲਾ ਸਫਾਈ ਸਫਾਈ ਤੂੰ ਆਪਣੀ।
ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਹਾਂਜੀ, ਦੱਸੋ।
ਮੇਰਾ ਇਰਾਦਾ ਸੀ ਪਿੰਡ ਨਾ ਚੱਲੀਏ, ਲਵਲੀ ਹੁਣਾਂ ਨੂੰ ਦੱਸ ਕੇ ਆਉਂਦੇ ਵੀ ਅਸੀਂ ਘਰ ਲਿਆ ਵਾ।
ਲੈ ਰਮਨ, ਮੇਰੀ ਗੱਲ ਸੁਣ ਲਾ, ਹੁਣ ਉੱਥੇ ਜਾਣ ਦਾ ਨਾਂ ਨਾ ਲਈ, ਫੋਨ ਤੇ ਗੱਲ ਕਰ ਲਾ।
ਕਿਉਂ, ਕਿਹੜੀ ਗੱਲੋਂ ਨਹੀਂ?
ਅਜੇ ਥੋੜੇ ਦਿਨ ਤੋਂ ਹੋਏ ਤੈਨੂੰ ਆਈ ਨੂੰ।
ਦੱਸ, ਘਰ ਦਾ ਚਾਅ ਹੁੰਦਾ ਹੀ ਆ ਤੇ ਮੇਰਾ ਇਰਾਦਾ ਸੀ ਦੱਸ ਕੇ ਆਉਂਦੀ।
ਉਹ ਰਮਨ, ਅਸੀਂ ਉੱਥੇ ਜਾਣਾ ਕਿ ਉਹਨਾਂ ਸਾਡੇ ਕੋਲ ਆਉਣਾ? ਅਸੀਂ ਨਵਾਂ ਘਰ ਲਿਆ, ਤੇਰੇ ਭਰਾ ਭਰਜਾਈ ਆਉਂਦੇ ਸੀ ਇੱਥੇ ਵੇਖਣ ਘਰ।
ਨਾਲੇ ਮੰਮੀ, ਤੁਸੀਂ ਤੇ ਪਾਪਾ ਜੀ ਜਾਣਾ ਵਾ, ਤੁਸੀਂ ਦੋਵੇਂ ਜਾਣੇ ਚੱਲ ਜਿਓ, ਮੈਂ ਨਹੀਂ ਜਾਣਾ ਉੱਥੇ ਹੁਣ।
ਤੂੰ ਕਹਿੰਦਾ ਮੈਂ ਨਹੀਂ ਜਾਣਾ, ਪਾਪਾ ਕਹਿੰਦੇ ਮੈਂ ਨਹੀਂ ਜਾਣਾ, ਤੇ ਮੈਂ ਇਕੱਲੀ ਨੇ ਕਿੱਦਾਂ ਜਾਣਾ ਵਾ? ਚੱਲ ਕੋਈ ਨਹੀਂ, ਫੋਨ ਤੇ ਹੀ ਲਵਲੀ ਨਾਲ ਗੱਲ ਕਰ ਲੈਂਦੀ ਆ, ਨਹੀਂ ਤੁਹਾਡਾ ਟਾਈਮ ਹੈਗਾ ਤੇ।
ਉਹਨੂੰ ਦੱਸ ਦੇ ਵੀ ਅਸੀਂ ਘਰ ਲੈ ਲਿਆ ਵਾ।
ਆ ਜੇ ਆਉਣਾ ਹੋਊਗਾ ਤੇ ਆਪੇ ਆ ਜਾਣਗੇ।
ਚੱਲ ਚੰਗਾ, ਇਹ ਨਾ ਤੁਸੀਂ ਜਾਣਾ ਤੇ ਨਹੀਂ ਜਾਂਦੀ ਬਹੁਤ ਤੁਸੀਂ ਤਾਂ ਮੈਂ ਵੀ ਸਫਾਈ ਕਰ ਲਾਂ।
ਚੱਲ ਮਰਜ਼ੀ ਹੈ ਤੇਰੀ।
ਮੈਨੂੰ ਤੇ ਇਹਨਾਂ ਪਿਓ ਪੁੱਤਾਂ ਦੀ ਸਮਝ ਨਹੀਂ ਆਉਂਦੀ। ਚੱਲ ਤੁਸੀਂ ਨਹੀਂ ਜਾਣਾ ਤੇ ਮੈਨੂੰ ਕਹਿ ਦੋ ਵੀ ਤੂੰ ਹੋਇਆ ਜਾ ਕੇ, ਇਹ ਉਹਨਾਂ ਨੂੰ ਦੱਸ, ਉਹ ਨਹੀਂ ਆ ਸਕਦੇ। ਉਹ ਗਾੜੀ ਗਾੜੀ ਬੜੀ ਪੱਧਰੀ ਆ ਵੀ ਉਸੇ ਵੇਲੇ ਤੁਰ ਪੈਣਾ ਵਾ ਵੀ ਚੱਲ ਕੋਈ ਗੱਲ ਨਹੀਂ, ਲਿਆ ਵਾ ਘਰ ਤੇ ਚੱਲ ਚੱਲੀਏ ਦੋਵੇਂ ਜਾਣੇ। ਮਾਤਾ ਤੇ ਆਉਣ ਜੋਗੀ ਨੀ ਗੀ ਤੇ ਭਰਜਾਈ ਵੀ ਇੰਨੇ ਜੋਗੀ ਨਹੀਂ ਹੈਗੀ ਵੀ ਚਾਅ ਨਾ ਆਵੇ ਵੀ ਚੱਲ ਨਨਾਣ ਦਾ ਘਰ ਵੇਖ ਕੇ ਆਵਾਂ। ਕਵਾਂ ਉਹਨੂੰ ਮੈਂ ਕੀ, ਕਿੱਦਾਂ ਆਊਗਾ ਉਹ ਘਰ ਤੇ ਉਹਨਾਂ ਦੇ ਅੱਗੇ ਕਪੱਤ ਪਿਆ ਵਾ। ਕਰਨ ਨੂੰ ਪਤਾ ਸੀ ਨਾ ਵੀ ਉੱਥੇ ਆਹ ਕੰਮ ਚੱਲਣ ਡੇ ਆ, ਤਾਂ ਹੀ ਕਹਿੰਦਾ ਮੈਂ ਨਹੀਂ ਜਾਣਾ। ਚੱਲ ਕੋਈ ਗੱਲ ਨਹੀਂ, ਫੋਨ ਕਰਕੇ ਦੱਸਦੀ ਆ ਉਹਨੂੰ, ਜੇ ਤੇ ਉਹਨਾਂ ਦੇ ਮਨ 'ਚ ਹੋਊਗਾ ਵੀ ਸਾਡੀ ਕੁਛ ਲੱਗਦੀ ਆ ਤਾਂ ਆ ਜਾਣਗੇ, ਜੇ ਨਹੀਂ ਤੇ ਨਾ ਸਹੀ ਫਿਰ।
ਮੱਝਾਂ ਦੇ।
ਰਮਨ, ਸ਼ਾਮੇ ਮੈਂ ਬੰਨ ਕੇ ਗਿਆ ਹਾਂ ਤੇ ਨਾਲ ਪੱਠੇ ਪੱਠੇ ਪਾ ਗਿਆ ਸੀ ਮੈਂ।
ਚੱਲ ਪੱਠੇ ਤਾਂ ਭਾਵੇਂ ਤੁਸੀਂ ਪਾ ਹੀ ਗਏ ਸੀ, ਪਰ ਇੱਕ ਵਾਰ ਝਾਤੀ ਤਾਂ ਮਾਰਨੀ ਸੀ ਇੱਧਰ ਨੂੰ ਵੀ ਵੇਖ ਕੇ ਆਵਾਂ। ਹੁਣ ਥੋੜਾ ਜਿਹਾ ਨਾ ਹਟਵਾ ਪੈ ਜਾਂਦਾ ਵਾ। ਮੱਝਾਂ ਵਾ, ਲੱਖ ਲੱਖ ਦੀ ਮੱਝ ਵਾ, ਅਸੀਂ ਉੱਥੇ ਸੁੱਤੇ ਰਹੇ, ਇੱਥੇ ਭਾਵੇਂ ਦੁਪਹਿਰੇ ਕੋਈ ਖੋਲ ਕੇ ਗਾਂਹ ਜਾਵੇ।
ਉਦਾਂ ਹੀ ਨਾ ਤੇਰਾ ਦਿਲ ਕਰਦਾ ਰਹਿੰਦਾ ਵੀ ਪੁਰਾਣੇ ਘਰ ਜਾਈਏ।
ਦਿਲ ਤੇ ਮੇਰਾ ਕਰਦਾ ਹੀ ਆ, ਕਿੰਨਾ ਚਿਰ ਇੱਥੇ ਕੱਟਿਆ ਵਾ। ਨਹੀਂ, ਉਹ ਵੀ ਘਰ ਬੜਾ ਵਧੀਆ ਵਾ, ਉੱਥੇ ਮੇਰਾ ਦਿਲ ਲੱਗ ਗਿਆ ਵਾ, ਪਰ ਫੇਰ ਵੀ ਜਿੱਥੇ ਰਹੀਏ ਇੰਨਾ ਟਾਈਮ ਕੱਢਿਆ ਹੋਵੇ ਨਾ, ਧਿਆਨ ਤੇ ਉੱਧਰ ਨੂੰ ਹੁੰਦਾ ਹੀ ਆ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੁਣ ਘੜੀ ਮੁੜੀ ਇੱਥੇ ਆਈ ਜਾਣਾ। ਹੁਣ ਮੱਝਾਂ ਵੇਖ ਲਾ, ਤੇਰੇ ਹੁੰਦਾ ਮੈਂ ਪੱਠੇ ਪੁੱਠੇ ਪਾ ਕੇ ਬੰਨ ਕੇ ਗਿਆ ਹਾਂ।
ਚੱਲ ਦੋ ਘਰਾਂ ਫੇਰਾ ਮਾਰਿਆ ਕਰੋ, ਜੇ ਤੁਸੀਂ ਨਾ ਘਰ ਹੋਏ ਤਾਂ ਕਰਨ ਨੂੰ ਕਹਿ ਤਾ।
ਉਹ ਚੱਲ ਅਸੀਂ ਤੇ ਤੁਰੇ ਰਹਿੰਦੇ ਆ, ਹੁਣ ਪੱਠੇ ਲੈ ਕੇ ਆਉਣਾ ਤੇ ਹਵੇਲੀ ਆਉਣਾ, ਇੱਥੇ ਹੀ ਆਉਣਾ ਘਰ ਹੀ।
ਮੇਰੀ ਗੱਲ ਸੁਣੋ, ਮੈਂ ਤੇ ਇੱਕ ਗੱਲ ਹੋਰ ਸੋਚਣ ਡਈ ਆ।
ਕਦੀ?
ਰਾਤ ਨੂੰ ਵੀ ਡੰਗਰ ਇੱਥੇ ਹੁੰਦੇ ਆ, ਆਪਾਂ ਉੱਥੇ ਹੁੰਦੇ ਆ, ਧਿਆਨ ਮੇਰਾ ਇੱਥੇ ਹੀ ਰਹਿੰਦਾ ਵਾ। ਏਦਾਂ ਕਰੀਏ, ਕੈਮਰੇ ਇੱਕ ਦੋ ਲਵਾ ਛੱਡੀਏ ਇੱਥੇ, ਚੱਲ ਜਦੋਂ ਕਿਤੇ ਜਾਗ ਆਈ ਉੱਠ ਕੇ ਤੇ ਵੇਖ ਲਿਆ ਇੱਧਰ ਨੂੰ।
ਰਮਨ, ਪਹਿਲੋਂ ਘਰ ਦੇ ਪੈਸੇ ਤੇ ਲਾ ਲਈਏ, ਪੰਜ ਹਜ਼ਾਰ ਦਾ ਲੱਗਣਾ ਇੱਕ ਕੈਮਰਾ ਵੀ ਲਵਾਇਆ ਤੇ।
ਉਹ ਚੱਲ ਕੋਈ ਗੱਲ ਨਹੀਂ, ਲੱਥ ਜਾਣੇ ਆ, ਫਿਕਰ ਨਾ ਕਰਿਆ ਕਰੋ, ਵੇਖਿਓ ਸਹੀ ਸਾਰੇ ਕੰਮ ਆ ਵਧੀਆ ਹੋ ਜਾਣੇ ਆ।
ਉਹ ਹੋ ਤੇ ਜਾਣੇ ਆ, ਪਰ ਹੁਣ ਟਾਈਮ ਤੇ ਲੱਗਣਾ ਹੀ ਆ ਰਮਨ।
ਉਹ ਜਿੱਥੇ ਇੰਨੇ ਲਾਵਾਂਗੇ, ਐ ਪੰਜ ਹਜ਼ਾਰ ਨਾਲ ਕੀ ਹੋ ਚੱਲਿਆ ਵਾ। ਚੱਲ ਇਹ ਆ ਵੀ ਮਨ ਨੂੰ ਤਸੱਲੀ ਤੇ ਹੋਊਗੀ, ਜਦੋਂ ਜੀ ਕੀਤਾ ਖੋਲ ਕੇ ਵੇਖ ਲਿਆ, ਡੰਗਰ ਕੋਈ ਖੁੱਲਾ ਤੇ ਨਹੀਂਗਾ। ਦੂਜੀ ਗੱਲ ਇਹ ਆ ਵੀ ਆ ਜੀਵਨ ਭੈਣ ਜੀ ਉਹਨਾਂ ਲਾਗੇ ਕਹਿ ਦਿਓ ਵੀ ਧਿਆਨ ਤੇ ਰੱਖਿਆ ਕਰੋ ਸਾਡੇ ਇੱਧਰ ਵੇਲੀ ਦਾ।
ਨਹੀਂ, ਇਹਨਾਂ ਨੂੰ ਮੈਂ ਕਹਿ ਦੂੰਗਾ।
ਆਹੋ, ਵੀ ਡੰਗਰ ਡੁੰਗਰ ਖੁੱਲੇ ਨਾ ਸਾਨੂੰ ਫੋਨ ਕਰਕੇ ਦੱਸ ਦੱਸ ਵੇਲੇ।
ਆਹ ਵੀ ਚੱਲ। ਉਹ ਹੈ ਤੇ ਬੜੇ ਚੰਗੇ ਆ ਵਿਚਾਰੇ।
ਚੰਗੇ ਆ ਤੰਤਰਾ ਸਾਨੂੰ ਘਰ ਮਿਲ ਗਿਆ, ਜੇ ਉਦਾਂ ਦੇ ਹੁੰਦੇ ਤੇ ਕਹਿੰਦੇ ਦਫਾ ਕਰ ਪਰਾਂ, ਇੱਥੇ ਬੈਠੇ ਰਹਿਣਾ।
ਹਾਂ। ਰਮਨ, ਸਾਡੇ ਕੋਈ ਪੈਸੇ ਨਿਕਲਣੇ ਨਹੀਂ ਸੀ ਇੰਨੇ ਦੇ।
ਚੱਲ ਕੋਈ ਨਹੀਂ, ਬੜਾ ਵਧੀਆ ਹੋ ਗਿਆ ਵਾ। ਤੇ ਵੇਖ ਲਓ ਜੇ ਪੱਠੇ ਹੋਰ ਸੁੱਟਣੇ ਆ ਨਾ, ਸੁੱਟ ਦਿਓ ਗਾੜੀ, ਮੁੜ ਕੇ ਸ਼ਾਮਾਂ ਨੂੰ ਆ ਜਿਓ। ਚੱਲ
ਚੱਲ ਵੇਖ ਲੈਣਾ, ਮੈਂ ਸੁੱਟ ਦੇਣਾ ਥੋੜੇ ਜਿਹੇ ਤੇ ਮੁੜ ਕੇ ਸ਼ਾਮ ਤੱਕ ਖਾਂਦੇ ਰਹਿਣਗੇ।
ਆਹੋ, ਜਦੋਂ ਤੁਸੀਂ ਉੱਥੇ ਬਹਿ ਜਾਂਦੇ ਨਾ ਘਰ, ਫੇਰ ਤੁਹਾਡਾ ਇੱਧਰ ਨੂੰ ਆਉਣ ਨੂੰ ਜੀ ਨਹੀਂ ਕਰਦਾ, ਫੇਰ ਤੁਹਾਨੂੰ ਚੇਤਾ ਹੀ ਭੁੱਲ ਜਾਂਦਾ ਵੀ ਉੱਧਰ ਵੀ ਜਾਣਾ ਮੈਂ।
ਓਏ ਰਮਨ, ਗੱਲ ਵੇ ਏਦਾਂ ਵੀ ਉਹ ਹੁਣ ਲੈਂਟਰ ਵਾਲੇ ਆ, ਸਾਰੀ ਉਮਰ ਤੇ ਅਸੀਂ ਟੀਨਾ ਥੱਲੇ ਕੱਢ ਛੱਡੀ ਆ।
ਅੱਛਾ, ਚਾਅ ਹੀ ਇੰਨਾ ਵਾ ਤੁਹਾਨੂੰ।
ਚਾਅ ਫਿਰ ਹੁੰਦਾ ਹੀ ਆ ਨਵੇਂ ਘਰ ਦਾ।
ਚੱਲ ਕੋਈ ਗੱਲ ਨਹੀਂ, ਪਾ ਦਿਓ ਫਿਰ ਪੱਠੇ, ਫਿਰ ਸ਼ਾਮਾਂ ਨੂੰ ਆ ਜਾਂਗੇ। ਮੈਂ ਵੀ ਉੱਧਰ ਤੋਰੀਆਂ ਦੀਆਂ ਵੇਲਾਂ ਵੂਲਾਂ ਵੇਖਾਂ, ਪਾਣੀ ਪੂਣੀ ਪਾ ਲਾਂ।
ਚੱਲ ਵੇਖ ਲਾ, ਮੈਂ ਵੀ ਪੱਠੇ ਪੁੱਠੇ ਪਾ ਲਾਂ। ਇਹ ਤੇ ਪੱਠੇ ਪਹਿਲੇ ਹੀ ਹੈਗੇ ਆ ਤੇ।
ਚੱਲ ਆ ਵੀ ਕੰਮ ਹੋ ਗਿਆ ਵਾ। ਕੱਪੜੇ ਰਹਿ ਗਏ ਧੋਣ ਵਾਲੇ, ਕੱਪੜੇ ਮੇਰਾ ਇਰਾਦਾ ਠਹਿਰ ਕੇ ਧੋਨੀ ਆ, ਪਹਿਲਾਂ ਮੈਂ ਲਵਲੀ ਨੂੰ ਫੋਨ ਕਰ ਹੀ ਲੈਨੀ ਆ। ਜੇ ਕੱਪੜੇ ਧੋਣ ਬਹਿ ਗਈ ਨਾ, ਕਿੰਨਾ ਟਾਈਮ ਹੋ ਜਾਣਾ। ਮਸ਼ੀਨ ਵੱਲ ਫੇਰ ਆਉਂਦੀ ਆ, ਫੋਨ ਕਰਦੀ ਆ। ਇਦਾਂ ਕਰਦੀ ਆ, ਲਵਲੀ ਨੂੰ ਫੋਨ ਪਹਿਲਾਂ ਕਰ ਹੀ ਲੈਨੀ ਆ, ਫੇਰ ਹੀ ਕੰਮ ਕਰੂੰਗੀ। ਹੈਲੋ,
ਹੈਲੋ।
ਹਾਂ ਲਵਲੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ?
ਫੋਨ ਨੀ ਕੀਤਾ, ਕਿੰਨੇ ਦਿਨ ਹੋ ਗਏ, ਕਿੱਥੇ ਚਲ ਗਏ ਸੀ?
ਫੋਨ ਕੀ ਕਰਨਾ ਸੀ, ਏਦਾਂ ਹੀ ਕੰਮਾਂ ਕਾਰਾਂ ਵਿੱਚ ਬਿਜੀ, ਤਾਂ ਅੱਜ ਵਿਹਲੀ ਹੋਈ ਹਾਂ ਤੇ ਮੈਂ ਕਿਹਾ ਚੱਲ ਪੁੱਛਦੀ ਹਾਂ ਹਾਲ ਚਾਲ ਵੀ ਕੀ ਹਾਲ ਆ।
ਅੱਛਾ ਅੱਛਾ। ਹਾਂ, ਕਿਹੜੇ ਕੰਮ ਪੈ ਗਏ ਇੰਨੇ ਜ਼ਰੂਰੀ?
ਜ਼ਰੂਰੀ ਤੈਨੂੰ ਕੀ ਦੱਸਾਂ, ਘਰ ਲਿਆ ਸੀ ਨਵਾਂ ਤੇ ਉਧਰ ਸਮਾਨ ਸਮੂਨ ਰੱਖਣ ਡਏ ਹਾਂ।
ਹਾਂਜੀ। ਅੱਛਾ, ਘਰ ਲੈ ਲਿਆ ਵਾ?
ਲੈ ਲਿਆ ਵਾ।
ਲੈ ਤੁਸੀਂ ਦੱਸਿਆ ਹੀ ਨਹੀਂ ਇਹਨਾਂ, ਸਮਾਨ ਵੀ ਲੈ ਗਏ ਜੇ ਉੱਧਰ।
ਚੱਲ ਮੈਂ ਕਿਹਾ ਉਧਰ ਜਾ ਕੇ ਫੇਰ ਸਰਪ੍ਰਾਈਜ਼ ਦਵਾਂਗੇ ਤੁਹਾਨੂੰ।
ਅੱਛਾ ਅੱਛਾ।
ਹਾਂ।
ਹਲੋ, ਪੈਸੇ ਪੂਸੇ ਦੇਤੇ ਆ ਘਰ ਦੇ?
ਨਹੀਂ, ਕੁਝ ਦੇ ਦਿੱਤੇ ਆ ਤੇ ਕੋਈ ਦੇਣ ਵਾਲੇ ਆ।
ਹਾਂ, ਤੇ ਤੁਸੀਂ ਦੱਸ ਦਿੰਦੇ, ਅਸੀਂ ਵੀ ਚੱਲ ਮਾੜੀ ਮੋਟੀ ਮਦਦ ਕਰ ਦਿੰਦੇ ਤੁਹਾਡੀ।
ਬਾਊ, ਮਦਦ ਕਾਹਦੀ ਕਰਨੀ ਸੀ, ਮੈਨੂੰ ਤੇ ਇਹ ਹੀ ਵੀ ਜੇ ਰੁਪਿੰਦਰ ਨੂੰ ਪਤਾ ਲੱਗਾ ਤੇਰੇ ਨਾਲ ਫੇਰ ਲੜੂਗੀ, ਮਾਤਾ ਨਾਲ ਲੜੂਗੀ ਵੀ ਸਾਰਾ ਕੁਝ ਕੁੜੀ ਨੂੰ ਦੇਈ ਜਾਂਦੇ ਜੇ, ਮੈਂ ਤਾਂ ਤਾਂ ਨਾ ਤੁਹਾਨੂੰ ਦੱਸਿਆ।
ਹੂੰ। ਚੱਲ ਕੋਈ ਗੱਲ ਨੀ, ਤੈਨੂੰ ਪਤਾ ਹੀ ਆ ਜਨਾਨੀਆਂ ਕਰਦੀਆਂ ਹੁੰਦੀਆਂ ਵਾ ਏਦਾਂ। ਤੇ ਤੂੰ ਸਾਨੂੰ ਦੱਸਦੀ ਤੇ ਚੱਲ ਥੋੜੀ ਬਹੁਤੀ ਕਰਦੇ ਹੀ ਨਾ ਅਸੀਂ।
ਚੱਲ ਕੋਈ ਗੱਲ ਨਹੀਂ, ਇਹਨਾਂ ਦੇ ਭਰਾ ਨਿੱਕੇ ਨੇ ਦੇ ਦਿੱਤੇ ਸੀਗੇ ਪੈਸੇ, ਦੋ ਲੱਖ ਉਹਨੇ ਦੇ ਦਿੱਤਾ ਸੀ, ਬਾਕੀ ਕਮੇਟੀ ਚੁੱਕ ਲਈ ਸੀ।
ਅੱਛਾ।
ਤੇ ਪੰਜ ਕੁ ਲੱਖ ਦਾ ਲੋਨ ਕਰਾ ਲਿਆ ਸੀ ਉਹ। ਚੱਲ ਹੁਣ ਤੇਰੇ ਭਾਜੀ ਦੀ ਤਨਖਾਹ ਆਉਂਦੀ ਆ, ਕਿਸ਼ਤ ਕੱਟੀ ਜਾਇਆ ਕਰੂਗੀ।
ਹੂੰ। ਆਹੋ, ਇਹ ਤੇ ਹੈ ਹੀ ਆ। ਤੇ ਉਹ ਪਹਿਲਾਂ ਜਿਹੜਾ ਘਰ ਉਹਦਾ ਫਿਰ ਕੀ ਕੀਤਾ?
ਨਹੀਂ, ਉਹ ਕੋਲ ਹੀ ਆ, ਡੰਗਰ ਵੱਛਾ ਉੱਥੇ ਹੀ ਆ।
ਅੱਛਾ ਅੱਛਾ। ਠੀਕ ਆ।
ਆਹੋ।
ਤੇ ਮੈਂ ਉਹਨੂੰ ਬੂਹਾ ਪਾ ਵੀ ਨਹੀਂ ਕੋਈ ਤੇ ਡੰਗਰ ਹੀ ਨਾ ਲੈ ਜੇ ਕੋਈ।
ਨਹੀਂ, ਮੈਂ ਤੇ ਤੇਰੇ ਭਾਜੀ ਨੂੰ ਕਹਿਣ ਡਈ ਵੀ ਕੈਮਰੇ ਲਵਾ ਲਈਏ ਉੱਥੇ, ਚੱਲ ਇਹ ਆ ਵੀ ਘਰੋਂ ਬੈਠੇ ਬੰਦਾ ਝਾਤੀ ਮਾਰ ਲੈਂਦਾ ਵਾ।
ਹੂੰ। ਓਏ ਆਹੋ, ਇਹ ਤੇ ਹੈ ਹੀ ਆ।
ਚੱਲ ਤੂੰ ਮੈਨੂੰ ਦੱਸ ਵੀ ਮਾਤਾ ਦਾ ਕੀ ਹਾਲ ਆ, ਠੀਕ ਆ?
ਮਾਤਾ ਠੀਕ ਆ, ਰੋਟੀ ਪਾਣੀ ਖਾ ਕੇ ਪਈ ਰਹਿੰਦੀ ਆ ਲੰਮੇ।
ਹਾਂ। ਆਹੋ, ਹੁਣ ਜਦੋਂ ਹੈ ਦਵਾਈਆਂ ਤੇ ਆ ਤੇ ਫਿਰ ਏਦਾਂ ਹੀ ਟਾਈਮ ਲੰਘਣਾ ਵਾ।
ਹਾਂ, ਨਹੀਂ ਠੀਕ ਵਾ ਹੁਣ।
ਅੱਛਾ, ਤੇ ਰੁਪਿੰਦਰ ਠੀਕ ਉਦਣ ਦੀ ਜਿੱਦਣ ਦਾ ਕਰਨ ਆਇਆ, ਮੁੜ ਕੇ ਤੇ ਨਹੀਂ ਕੋਈ ਗੱਲ ਕੀਤੀ?
ਹੁਣ ਤੇ ਏਦਾਂ ਦੀ ਠੀਕ ਵਾ। ਉਹ ਕੀਤਾ ਸੀ ਮੈਂ ਉਹਦੇ ਭਰਾ ਨੂੰ ਫੋਨ, ਜੋਬਨ ਨੂੰ।
ਅੱਛਾ।
ਉਹ ਆਇਆ ਸੀ ਸਮਝਾਉਣ ਉਹਨੂੰ, ਹਟਦੀ ਨੀ ਪੰਗੇ ਲੈਣੋਂ, ਤੇ ਮੈਂ ਕਿਹਾ ਚੱਲ ਉਹਨੂੰ ਕਰਨਾ ਫੋਨ, ਕੀ ਪਤਾ ਉਹਨੂੰ ਸਮਝਾਵੇ ਆਣ ਕੇ।
ਫੇਰ?
ਆਹ ਤੇ ਉਹ ਗਿਆ ਸਹੀ ਸਮਝਾ ਕੇ, ਪਰ ਹਾਲ ਉਹੀ ਆ।
ਚੱਲ ਲਵਲੀ, ਤੂੰ ਉਹਦੇ ਭਰਾ ਨੂੰ ਕਿਉਂ ਫੋਨ ਕਰਨਾ ਸੀ? ਐਵੇਂ ਗੱਲ ਵੱਧਦੀ ਆ, ਫਿਰ ਕਹਿਣਗੇ ਵੀ ਸਾਡੀ ਭੈਣ ਨੂੰ ਗੱਲਾਂ ਕਰਦਾ ਵਾ। ਜਿੱਦਾਂ ਟਾਈਮ ਲੰਘਦਾ ਵਾ ਨਾ, ਲੰਘਾਓ ਮਾੜਾ ਚੰਗਾ।
ਉਹ ਮੇਰੀ ਗੱਲ ਸੁਣੋ, ਜਦੋਂ ਰੋਟੀ ਪਕਾਈ ਹੈ ਤੇ ਤੇਰਾ ਫਰਜ਼ ਨਹੀਂ ਬਣਦਾ ਵੀ ਮਤਲਬ ਪਾ ਕੇ ਦੇਣ ਦਾ? ਜੇ ਮੰਨ ਲਓ ਰੋਟੀ ਮੰਗੀ ਤੇ ਇਹਨੇ ਕਹਿਣਾ ਪਾ ਕੇ ਖਾ ਲਓ, ਮੈਂ ਕੰਮ ਕਰਨੀ ਆ, ਦੱਸ।
ਨਹੀਂ, ਬੰਦਾ ਇਹਨੂੰ ਪੁੱਛੇ ਵੀ ਤੂੰ ਕੰਮ ਕਿਹੜਾ ਦਫ਼ਤਰ ਦਾ ਕਰਨ ਡਈ ਆ, ਰੋਟੀ ਤਾਂ ਹੁਣ ਪਾ ਕੇ ਫੜਾਉਣੀ ਪੈਣੀ ਆ।
ਆਹ ਤੇ ਏਦਾਂ ਦੇ ਕੰਮ ਕਰਦੀ, ਤੇ ਫਿਰ ਮੈਂ ਕੀਤਾ ਇਹਨੂੰ ਫੋਨ, ਵਾਹਵਾ ਲਾ ਕੇ ਗਿਆ ਸੀ ਤੇ।
ਅੱਛਾ।
ਪਰ ਹਾਲ ਉਹ ਹੀ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਹੀ।
ਚੱਲ ਤੂੰ ਨਾ ਕੋਈ ਗੱਲ ਕਰੀ, ਬਾਊ ਕਪੱਤ ਕਰਦਾ ਬੰਦਾ ਚੰਗਾ ਨਹੀਂ ਲੱਗਦਾ ਰੋਜ਼ ਰੋਜ਼, ਆਂਢ ਗੁਆਂਢ ਵੇਖੂਗਾ ਤੇ ਕੀ ਕਹੂਗਾ ਵੀ ਇਹਨਾਂ ਦੇ ਘਰ ਤਮਾਸ਼ਾ ਲੱਗਾ ਰਹਿੰਦਾ ਵਾ।
ਉਹ ਆਹੋ, ਚੱਲ ਕੋਈ ਗੱਲ ਨੀ, ਮੈਂ ਦੱਸਣਾ ਵਾ ਮਾਤਾ ਨੂੰ ਵੀ ਤੇ ਨਾਲੇ ਉਹਨੂੰ ਵੀ ਦੱਸਣਾ ਵਾ ਵੀ ਘਰ ਲਿਆ ਉਹਨਾਂ ਨੇ, ਫਿਰ ਆਵਾਂਗੇ ਕਿਸੇ ਦਿਨ ਵੇਖਣ।
ਆਹੋ। ਹਾਂ, ਚੱਲ ਠੀਕ ਆ, ਚੰਗਾ ਮੈਂ ਰੱਖਦੀ ਆ ਫਿਰ ਫੋਨ।
ਹੈ ਉੱਥੇ ਹੀ ਆ ਪਿੰਡ 'ਚ ਹੀ ਆ ਕਿ ਜਾਂ ਹਟਵਾਂ ਵਾ?
ਨਹੀਂ, ਥੋੜਾ ਜਿਹਾ ਹਟਵਾਵਾਂ, ਇੰਨਾ ਨਹੀਂ।
ਅੱਛਾ ਅੱਛਾ।
ਹਾਂ, ਕੋਈ ਨੀ ਫੋਨ ਕਰਦੀ।
ਚਲੋ ਕੋਈ ਗੱਲ ਨਹੀਂ, ਫੋਨ ਕਰ ਦਾਂਗੇ ਤੁਹਾਨੂੰ ਜਿੱਦਣ ਆਉਣਾ।
ਹਾਂ, ਚੱਲ ਠੀਕ ਆ।
ਚੰਗਾ।
ਚੰਗਾ। ਦੱਸ, ਭਰਾ ਤੇ ਚੰਗਾ ਵਾ, ਫੇਰ ਵੀ ਵਿਚਾਰਾ ਕਹਿਣ ਡਿਆ ਵਾ ਵੀ ਭੈਣ ਤੂੰ ਦੱਸਦੀ, ਪੈਸੇ ਧੇਲੇ ਦੀ ਥੋੜੀ ਬਹੁਤੀ ਮਦਦ ਕਰ ਦੇ, ਪਰ ਤੈਨੂੰ ਦੱਸਦੀ ਕੀ, ਮੈਨੂੰ ਪਤਾ ਸੀ ਨਾ ਜੇ ਮੈਂ ਤੈਨੂੰ ਦੱਸਿਆ ਤੇ ਤੇਰੇ ਘਰ ਕਪੱਤ ਪੈ ਜਾਣਾ ਵਾ। ਕੋਈ ਗੱਲ ਨਹੀਂ, ਹੁਣ ਆਪਣਾ ਫਰਜ਼ ਤੇ ਮੈਂ ਅਦਾ ਕਰਤਾ ਵਾ, ਦੱਸਤਾ ਵੀ ਘਰ ਲਿਆ, ਗਾੜੀ ਉਹਨਾਂ ਦੀ ਮਰਜ਼ੀ ਆ, ਆਉਣਾ ਹੋਊ ਤਾਂ ਆ ਜਾਣਗੇ, ਨਹੀਂ ਤੇ ਨਾ ਸਹੀ।
ਯਾਰ ਇੱਕ ਗੱਲ ਵੈਸੇ ਸੋਚਣ ਵਾਲੀ ਆ, ਮੇਰੇ ਘਰਦਿਆਂ ਨੇ ਕਿੰਨੀ ਮਿਹਨਤ ਕੀਤੀ ਆ, ਹੁਣ ਘਰ ਵੀ ਲੈ ਲਿਆ ਵਾ, ਮੈਨੂੰ ਪੜ੍ਹਾਉਣ ਵੀ ਡੇ ਆ। ਮੈਂ ਵੀ ਨਾ ਹੁਣ ਨਾ ਬਾਹਰ ਬੂਰ ਨਹੀਂ ਜਾਇਆ ਕਰਨਾ, ਘਰੇ ਆਪਣੀ ਮਿਹਨਤ ਕਰਨੀ ਆ, ਨਾਲੇ ਪੜ੍ਹ ਕੇ ਵੀ ਕੁੱਖ ਬਣ ਕੇ ਅਤੇ ਇਹ ਤੋਂ ਵੱਡਾ ਘਰ ਲਵਾਂਗੇ। ਨਾਲੇ ਮੇਰੇ ਪਿਓ ਦੀ ਸਾਰੀ ਉਮਰ ਹੁਣ ਇੱਥੇ ਪੱਠੇ ਕੁਤਰਦੇ, ਉਹਨੂੰ ਵੱਢ ਕੇ ਡੰਗਰਾਂ ਨੂੰ ਪਾਉਂਦਿਆਂ ਲੰਘ ਜਾਣ ਲੱਗੀ ਆ। ਯਾਰ ਮੇਰੇ ਘਰਦਿਆਂ ਨੇ ਵੀ ਕਿੰਨੀ ਗਰੀਬੀ ਵੇਖੀ ਆ, ਕਿੰਨਾ ਮਾੜਾ ਟਾਈਮ ਵੇਖਿਆ ਵਾ, ਨਾਲੇ ਮੈਨੂੰ ਪੜ੍ਹਾਉਣ ਵੀ ਚੰਗੇ ਸਕੂਲ 'ਚ ਡੇ ਆ ਅਤੇ ਮੈਂ ਨਹੀਂ ਚਾਹੁੰਦਾ ਵੀ ਉਹ ਸਾਰੀ ਉਮਰ ਹੀ ਇੱਦਾਂ ਕੱਢ ਦੇਣ। ਮੈਂ ਨਾ ਹੁਣ ਉਹਨਾਂ ਨੂੰ ਕੁੱਖ ਬਣ ਕੇ ਵਿਖਾਉਣਾ ਵਾ, ਨਾਲੇ ਉਹਨਾਂ ਦੇ ਦਿਨ ਵੀ ਨਾ ਹੁਣ ਮੈਂ ਬਦਲ ਹੀ ਦੇਣੇ ਆ, ਇਹ ਤੋਂ ਵੀ ਵੱਡਾ ਘਰ ਲੈਣਾ ਵਾ। ਚੱਲ ਕੋਈ ਗੱਲ ਨਹੀਂ।
ਪੁੱਤ, ਕੀ ਸੋਚਣ ਡਿਆ ਵਾਂ?
ਉਹ ਕੁੱਖ ਨਹੀਂ ਪਾਪਾ, ਮੈਂ ਕੁਛ ਸੋਚਣ ਡਿਆ ਸੀ।
ਉਹ ਪੁੱਤ, ਤੂੰ ਕਾਹਨੂੰ ਸੋਚਣਾ, ਸੋਚਣਾ ਤੇ ਅਸੀਂ ਆ, ਤੇਰੀ ਉਮਰ ਸੋਚਣ ਦੀ ਥੋੜ੍ਹੀ ਆ। ਪੁੱਤ, ਅਸੀਂ ਸੋਚਣਾ ਤੇਰੇ ਬਾਰੇ ਵੀ ਤੈਨੂੰ ਕੀ ਕੀ ਬਣਾਉਣਾ ਗਾੜੀ, ਕਿੱਦਾਂ ਕਰਨਾ, ਕਿੱਦਾਂ ਨਹੀਂ।
ਉਹ ਨਹੀਂ ਪਾਪਾ, ਉਹ ਤਾਂ ਗੱਲ ਹੈ ਵਾ, ਮੈਂ ਵੈਸੇ ਕੋਈ ਹੋ- ਹੋਰ ਗੱਲ ਸੋਚਣ ਡਿਆ ਸੀ। ਮੈਂ ਕਿਹਾ ਵੀ ਤੁਸੀਂ ਵੇਖ ਲਓ ਕਿੰਨੀ ਮਿਹਨਤ ਕੀਤੀ ਆ ਅਤੇ ਆਹ ਘਰ ਬਣਾਇਆ ਵਾ ਹੈਂ, ਅਤੇ ਕਿੰਨੀ ਤੁਸੀਂ ਮਾੜਾ ਟਾਈਮ ਵੇਖਿਆ ਵਾ, ਅਤੇ ਹੁਣ ਮੇਰਾ ਮੈਂ ਟਾਈਮ ਆ, ਮੈਂ ਵੀ ਪੜ੍ਹ ਲਿਖ ਕੇ ਕੁੱਖ ਬਣਨਾ ਅਤੇ ਤੁਹਾਨੂੰ ਚੰਗੇ ਦਿਨ ਵਿਖਾਉਣੇ ਆ।
ਉਹ ਚੱਲ ਪੁੱਤ, ਟਾਈਮ ਦੇ ਨਾਲ ਸਭ ਕੁਛ ਮਹਾਰਾਜ ਨੇ ਦੇ ਦਿੱਤਾ। ਚੱਲ ਜੇ ਘਰ ਮਾੜਾ ਸੀ ਤੇ ਹੁਣ ਚੰਗਾ ਵੀ ਦਿੱਤਾ ਹੀ ਆ, ਤੇ ਤੈਨੂੰ ਚੰਗੇ ਸਕੂਲ 'ਚ ਪੜ੍ਹਾਉਣ ਡੇ ਇਸੇ ਕਰਕੇ ਵੀ ਚੱਲ ਮੇਰਾ ਪੁੱਤ ਪੜ੍ਹ ਲਿਖ ਕੇ ਤੇ ਚੰਗੇ ਕਿਤੇ ਮੁਲਕ 'ਚ ਜਾਊਗਾ ਜਾਂ ਚੰਗੀ ਨੌਕਰੀ ਮਿਲ ਜੂਗੀ।
ਉਹ ਤਾਂ ਗੱਲ ਹੈ। ਉਹ ਤਾਂ ਗੱਲ ਪਾਪਾ ਮੈਂ ਕਹਿਣ ਡਿਆ ਸੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਚੱਲ ਆ ਮੇਰਾ ਪੁੱਤ, ਰੋਟੀ ਖਾਈਏ।
ਚਲੋ ਕੋਈ ਗੱਲ ਨਹੀਂ, ਜਾਓ, ਮੈਂ ਆ ਗਿਆ। ਗੱਲ ਤਾਂ ਪਾਪਾ ਦੀ ਵੀ ਸਹੀ ਆ, ਇਹ ਵੀ ਸੋਚਦੇ ਹੀ ਆ ਵੀ ਮੇਰਾ ਮੁੰਡਾ ਵਾ ਅਤੇ ਕੁੱਖ ਬਣ ਜੇ। ਚਲੋ ਕੋਈ ਗੱਲ ਨਹੀਂ।